ਤਲਵਾੜੇ ਤੋਂ ਦਸੂਹਾ ਵੱਲ ਜਾ ਰਹੀ ਇੱਕ ਮਿੰਨੀ ਬੱਸ ਦਸੂਹਾ ਦੇ ਸਗਰਾਂ ਮੇਨ ਰੋਡ ਤੇ ਪਲਟ ਗਈ। ਦੱਸ ਦਈਏ ਕਿ ਤੇਜ਼ ਰਫ਼ਤਾਰ ਹੋਣ ਕਾਰਨ ਇੱਥੇ ਵੱਡਾ ਹਾਦਸਾ ਵਾਪਰਿਆ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੂਜੀ ਸਾਈਡ ਤੋਂ ਆ ਰਹੀ ਇੱਕ ਕਾਰ ਨੂੰ ਵੀ ਇਸਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਬੱਸ ਇਸ ਕਾਰ ਦੇ ਉੱਪਰ ਹੀ ਪਲਟ ਗਈ। ਸਥਾਨਕ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਜ਼ਖਮੀਆਂ ਨੂੰ ਦਸੂਹਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਹੀ ਪੰਜ ਲੋਕਾਂ ਦੀ ਮੌਤ ਹੋ ਗਈ ਸੀ। ਹੁਣ ਤੱਕ ਸੱਤ ਮੌਤਾਂ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਛੋਟੀ ਬੱਚੀ ਅਤੇ ਉਸ ਦੀ ਮਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ। ਜ਼ਖਮੀਆਂ ਨੂੰ ਜਲੰਧਰ, ਲੁਧਿਆਣਾ ਅਤੇ ਅੰਮ੍ਰਿਤਸਰ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਹਸਪਤਾਲ ਦੇ ਵਿੱਚ ਪਹੁੰਚ ਕੇ ਇਸ ਹਾਦਸੇ ਦੇ ਸ਼ਿਕਾਰ ਹੋਏ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਹੁਣ ਇਸ ਹੋਏ ਹਾਦਸੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Jan Hetaishi ਦੇ ਲਈ ਤਲਵਾੜਾ ਤੋਂ ਨਰਿੰਦਰ ਪਾਂਡੇ ਦੀ ਰਿਪੋਰਟ।
ਹਾਂ, ਹਾਂਜੀ, ਅੱਜ ਅ, ਬੜਾ ਦੁਖਦਾਈ ਜਿਹੜੀ ਇੱਕ ਖਬਰ ਸੁਣਨ ਨੂੰ ਮਿਲੀ ਹੈ ਔਰ ਤਲਵਾੜਾ ਤੋਂ ਦਸੂਹਾ ਨੂੰ ਜਿਹੜੀ ਬੱਸ ਆ ਰਹੀ ਸੀ, ਪ੍ਰਾਈਵੇਟ ਬੱਸ, ਮਿੰਨੀ ਬੱਸ, ਉਹਦਾ ਸਗਰਾਂ ਦੇ ਨਜ਼ਦੀਕ ਰੋਡ ਐਕਸੀਡੈਂਟ ਹੋਇਆ। ਉਹਦੇ ਵਿੱਚ ਸਾਡੇ ਹਲਕੇ ਦੇ ਔਰ ਮੁਕੇਰੀਆਂ ਹਲਕੇ ਦੇ ਕੁਝ ਲੋਕ ਜਿਹੜੇ ਉਹ ਸਵਾਰ ਸੀਗੇ, ਉਹਨਾਂ ਦੇ ਵਿੱਚੋਂ ਸੱਤ ਲੋਕਾਂ ਦੀ ਜਿਹੜੀ ਡੈਥ ਹੋਈ ਹੈ ਹੁਣ ਤੱਕ ਔਰ ਕੁਝ ਲੋਕ ਜਿਹੜੇ ਉਹ 'ਚ ਸੀਰੀਅਸ ਨੇ, ਜਿਨ੍ਹਾਂ ਦਾ ਇਲਾਜ ਸਰਕਾਰੀ ਹਸਪਤਾਲ ਦਸੂਹਾ ਚੱਲ ਰਿਹਾ। ਹੁਣ ਤੱਕ ਅਹ, ਹਸਪਤਾਲ ਦੇ ਮੁਤਾਬਕ ਸੱਤ ਲੋਕ ਜਿਹੜੇ ਆ ਉਹ ਡੈਥ ਹੋਈ ਹੈ ਔਰ ਬੜਾ ਦੁਖਦਾਈ ਸਮਾਂ ਆ ਪਰਿਵਾਰਾਂ ਦੇ। ਜਿਵੇਂ ਹੁਣ ਸੱਤ ਹੋਈ ਹੈ, ਪੱਚੀ ਤੀਹ ਇੰਜਰਡ ਨੇ, ਤੀਹ ਤੋਂ ਉੱਪਰ ਹੀ ਹੋਣਗੇ ਜੀ ਉਹਦੇ ਵਿੱਚ ਜੋ ਬੱਸ ਦੇ ਵਿੱਚ ਸਵਾਰ ਜ਼ਿਆਦਾ ਜਿਹੜੇ ਲੋਕ। ਕਾਰਨ ਹੁਣ ਲੋਕਲ ਲੋਕ ਉੱਥੇ ਦੱਸ ਸਕਦੇ ਆ, ਡਰਾਈਵਰ ਦੱਸ ਸਕਦਾ। ਹੁਣ ਐਕਸੀਡੈਂਟ ਐਕਸੀਡੈਂਟ ਹੀ ਆ, ਲੋਕਾਂ ਦਾ ਨੁਕਸਾਨ ਤਾਂ ਹੋਇਆ, ਕਿਸੇ ਦੀ ਵੀ ਗਲਤੀ ਹੋਵੇ, ਲੋਕਾਂ ਦਾ ਕੋਈ ਕਸੂਰ ਨਹੀਂ ਸੀ ਜਿਨ੍ਹਾਂ ਦੀਆਂ ਜਾਨਾਂ ਗਈਆਂ।